ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਰਸੋਂ ਸੰਧਾਰਸੀ ਦੇ ਕਿਸਾਨ ਦੀ ਟਰੈਕਟਰ ਦਾ ਟੋਲ ਟੋ- ਸ਼ੰਭੂ ਟੋਲ ਬੈਰੀਅਰ ਵਾਲਿਆਂ ਨੇ ਕੱਟਿਆ ਸੀ, ਉਹਦੇ ਸੰਬੰਧ 'ਚ ਅੱਜ ਸ਼ੰਭੂ ਟੋਲ ਪਲਾਜ਼ੇ ਤੇ ਇਕੱਠ ਹੈ ਕਿਸਾਨਾਂ ਦਾ, ਤੇ ਇਸ ਸੰਬੰਧ 'ਚ ਆਪਣੀ ਜਥੇਬੰਦੀ ਨੇ ਵੀ ਪੂਰੀ ਤੌਰ ਤੇ ਸ਼ਮੂਲੀਅਤ ਕਰੀ ਹੈ, ਜਿਹਦੇ ਜ਼ਰੀਏ ਕਿ ਹੁਣ ਇੱਕ ਸਾਈਡ ਜਿਹੜੀ ਰਾਜਪੁਰੇ ਤੋਂ ਅੰਬਾਲੇ ਨੂੰ ਜਾਣ ਵਾਲੀ ਹੈ, ਉਹ ਫ੍ਰੀ ਕੀਤੀ ਹੋਈ ਹੈ। ਇਸ ਸੰਬੰਧ 'ਚ ਆਪਣੇ ਜਥੇਬੰਦੀ ਦੇ ਜੁਝਾਰੂ ਯੋਧੇ ਜਿਹੜੇ ਔਰ ਇਸ ਟਾਈਮ ਖੜੇ ਆ। ਟੋਲ ਜਿਹੜਾ ਰਾਜਪੁਰੇ ਤੋਂ ਅੰਬਾਲੇ ਨੂੰ ਜਾ ਰਿਹਾ, ਉਹ ਪਾਸਾ ਫ੍ਰੀ ਕਰਿਆ ਹੋਇਆ ਹੈ। ਜਿਹੜੇ ਵੀ ਬਾਈ ਇੱਧਰੋਂ ਵੀ ਆ ਰਹੇ ਆ, ਇਹ ਨੋਟ ਕਰਨ। ਹਾਂਜੀ ਪ੍ਰਧਾਨ ਜੀ, ਕਿਆ ਮੁੱਦਾ ਜੀ ਅੱਜ ਦਾ?
ਅੱਜ ਕੱਲ੍ਹ ਇੱਕ ਸਾਡੇ ਕਿਸਾਨ ਨੇ ਅੰਬਾਲੇ ਤੋਂ ਜਿਹੜਾ ਤੂੜੀ ਗੇਰਨ ਵਾਸਤੇ ਜਾਂਦਾ, ਉਹ ਧੰਦਾਰ ਸੰਧਾਰਸੀ ਪਿੰਡ ਹੈ ਇੱਥੇ ਨਾਲੇ।
ਹਾਂਜੀ।
ਉਹ ਤੂੜੀ ਗੇਰਨ ਆਪਣੇ ਪਿੰਡ ਚੋਂ ਅ, ਟਰੈਕਟਰ ਟਰਾਲੀ ਨਾਲ ਤੂੜੀ ਗੇਰਨ ਜਾ ਰਿਹਾ ਤਾ, ਪਰ ਉੱਥੇ ਕਿਆ ਕਰਿਆ ਟੋਲ ਪਲਾਜ਼ਾ ਵਾਲਿਆਂ ਨੇ, ਉਹਦੀ ਨਜਾਇਜ਼ ਹੀ ਪਰਚੀ ਕੱਟਤੀ, ਜਦ ਕਿ ਜਿਹੜਾ ਆਪਣਾ ਇਹ ਐਗਰੀਕਲਚਰ ਚ ਆਉਂਦਾ, ਇਹਦੀ ਕੋਈ ਟੋਲ ਟੋਲ ਪਲਾਜ਼ਾ ਦੀ ਕੋਈ ਪਰਚੀ ਪਰਚੀ ਨਹੀਂ ਲੱਗਦੀ। ਉਹ ਪਰਚੀ ਕੱਟਣ ਦੇ ਸੰਬੰਧ ਵਿੱਚ ਉਹਨਾਂ ਨਾਲ ਬਹਿਸ ਬਸਾਈ ਹੋਇਆ ਤੇ ਉਹਨੂੰ ਪ- ਗਲਤ ਸ਼ਬਦਾਵਲੀ ਬੋਲੇ ਤੇ ਉਹ ਬੰਦੇ ਕਿਸਾਨ ਇੱਥੇ ਖੜਾ ਰਿਹਾ। ਤੇ ਅੱਜ ਉਹਨਾਂ ਨੂੰ ਕੱਲ ਕੱਲ੍ਹ ਦਾ ਅੱਜ ਟਾਈਮ ਦੇ ਗਏ ਸੀ, ਕੱਲ੍ਹ ਇਕੱਠੇ ਹੋ ਕੇ ਕੱਲ੍ਹ ਦਾ ਅੱਜ ਦੀ ਕਾਲ ਦੇ ਕੇ ਆਏ ਹਾਂ ਅਸੀਂ। ਅੱਜ ਹੁਣ ਪ੍ਰਸ਼ਾਸਨ ਪ੍ਰਸ਼ਾਸਨ ਵੀ ਖੜਾ ਤੇ ਇਹਨਾਂ ਦੇ ਜਿਹੜੇ ਟੋਲ ਵਾਲੇ ਅਧਿਕਾਰੀ ਮੈਨੇਜਰ ਆ, ਉਹ ਵੀ ਆ ਕੇ ਗੱਲ ਕਰ ਰਹੇ ਆ, ਪਰ ਹਜੇ ਉਹਨਾਂ ਦੇ ਸਾਡਾ ਆਪਸ 'ਚ ਵਿਚਾਰ ਕਰ ਰਹੇ ਵੀ ਜਿਹੜਾ ਅਗਲੀ ਵਾਰੀ ਇਹੋ ਜਿਹੀ ਦਿੱਕਤ ਨਾ ਆਵੇ। ਜਿਵੇਂ ਪ- ਲਾਗੇ ਲਾਗੇ ਪਿੰਡ ਵੀਹ ਕਿਲੋਮੀਟਰ ਦੇ ਏਰੀਏ ਜਿਹੜੇ ਜਿਹੜੇ ਪਿੰਡ ਬਣਦੇ ਨੇ, ਉਹ ਪਿੰਡਾਂ ਦੀ ਲਿਸਟ ਬਣਾ ਕੇ ਉਹਨਾਂ ਨੂੰ ਦੇਈ ਜਾਵੇ, ਉਹ ਆਧਾਰ ਕਾਰਡ ਦੇ ਨਾਲ ਨਿਕਲਣ। ਤੇ ਬਾਕੀ ਜਿਹੜੇ ਆਪਣੇ ਬੰਦ- ਆਪਣੇ ਜਥੇਬੰਦੀਆਂ ਨੇ, ਉਹ ਜਥੇਬੰਦੀਆਂ ਦਾ ਇੱਕ ਵੀ ਜਿਹੜੇ ਜਥੇਬੰਦੀ ਦੇ ਅ, ਗੱਡੀ ਦੇ ਝੰਡਾ ਤੇ ਉਹਦੇ ਬੈਚ ਲੱਗਿਆ ਵਾ ਹੋਵੇ ਤੇ ਉਹ ਗੱਡੀ ਜਿਹੜੀ ਤੇ ਟੋਲ ਫ੍ਰੀ ਜਾ ਕੇ ਨਿਕਲੇ।
ਠੀਕ ਹੈ ਜੀ। ਲੈ- ਇਲਾਕੇ ਵਾਲੇ ਕਿਸਾਨਾਂ ਨੂੰ ਵੀਰੋ ਬੇਨਤੀ ਹੈ ਵੀ ਵੱਧ ਤੋਂ ਵੱਧ ਉਰੇ ਸ਼ੰਭੂ ਟੋਲ ਪਲਾਜ਼ੇ ਤੇ ਪਹੁੰਚੋ। ਸ਼ੰਭੂ ਟੋਲ ਪਲਾਜ਼ਾ ਜਿਹੜਾ ਆਪਾਂ ਨੇ ਹੁਣ ਇਸ ਟਾਈਮ ਬੰਦ ਕਰਿਆ ਹੋਇਆ।